ਸਾਡੇ ਸਾਰਿਆਂ ਤੇ ਪੰਜਾਬ ਵਿੱਚ, ਸਾਰੇ ਪੰਜਾਬ ਵਿੱਚੋਂ ਬੱਚੇ ਹੈ। ਅਮਨਪ੍ਰੀਤ ਕੌਰ, ਉਹਦੇ ਨੇ ਇਕਾਨਵੇਂ ਪੁਆਇੰਟ ਚਾਰ ਪਰਸੈਂਟ। ਕਾਮਰਸ ਵਿੱਚ ਨੇ ਸਾਡੇ। ਜਾਗ ਲੱਗ ਗਿਆ, ਬੱਚਿਆਂ ਨੂੰ ਪਤਾ ਲੱਗ ਗਿਆ ਕਿ ਮੈਰਿਟ ਵਿੱਚ ਆਉਣਾ ਜਿਹੜਾ ਹੈ ਉਹ ਪੋਸੀਬਲ ਹੈ। ਤੇ ਸਾਰੇ ਬੱਚੇ
ਤਾੜੀਆਂ ਲੱਗ ਵੱਜਦੀਆਂ ਰਹਿਣੀਆਂ ਚਾਹੀਦੀਆਂ ਲਗਾਤਾਰ।
ਪਟਿਆਲਾ ਦੇ ਸਰਕਾਰੀ ਸਕੂਲ ਵਿੱਚ ਬਾਰ੍ਹਵੀਂ ਜਮਾਤ ਦੀ ਕੁੜੀ ਹੁਸਨਪ੍ਰੀਤ ਨੇ ਕੀਤਾ ਦੂਜਾ ਸਥਾਨ ਹਾਸਲ, ਪੰਜ ਸੌ ਵਿੱਚੋਂ ਚਾਰ ਸੌ ਨੱਬੇ ਨੰਬਰ ਕੀਤੇ ਹਾਸਲ।
ਖੁਸ਼ਪ੍ਰੀਤ ਕੌਰ ਸਤਾਨਵੇਂ ਪਰਸੈਂਟ ਅੰਕ ਲੈ ਕੇ ਇਸ ਵਿਦਿਆਰਥਣ ਨੇ।
ਹਾਂਜੀ ਮੈਡਮ ਜੀ, ਤੁਹਾਡੇ ਸਕੂਲ ਦਾ ਰਿਜ਼ਲਟ ਆਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਕੱਲ ਪਲੱਸ ਟੂ ਦਾ ਜਿਹੜਾ ਹੈ ਪੰਜਾਬ ਸਕੂਲ ਐਜੂਕੇਸ਼ਨ ਦਾ ਬੋਰਡ ਰਿਜ਼ਲਟ ਜਿਹੜਾ ਅਨਾਉਂਸ ਕੀਤਾ ਗਿਆ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਦੋਂ ਅਸੀਂ ਮੈਰਿਟ ਲਿਸਟ ਦੇਖੀ ਤਾਂ ਸਾਡੇ ਸਕੂਲ ਦਾ ਬੱਚਾ ਜਿਹੜਾ ਹੁਸਨਪ੍ਰੀਤ ਹੈ, ਇਹਨੇ ਉਹਦੇ ਵਿੱਚ ਜਿਹੜਾ ਹੈ ਉਹ ਪੰਜਾਬ ਵਿੱਚੋਂ ਦਸਵਾਂ ਦਸਵਾਂ ਤੇ ਆਪਣੇ ਜਿਹੜਾ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆਈ ਹੈ ਇਸ ਬੱਚੇ ਦੀ। ਇਹਦੇ ਅਠਾਨਵੇਂ ਪਰਸੈਂਟ ਨੰਬਰ ਆਏ ਨੇ। ਤਾਂ ਸਾਡੇ ਸਾਰਿਆਂ ਲਈ, ਇਹਨਾਂ ਦੇ ਅਧਿਆਪਕਾਂ ਲਈ, ਸਾਰਿਆਂ ਲਈ, ਬੱਚਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਸਪੈਸ਼ਲੀ ਬੱਚੇ ਨੂੰ, ਇਹਦੇ ਪੇਰੈਂਟਸ ਨੂੰ ਕਿ ਇਹਨੇ ਇੰਨੀ ਮਿਹਨਤ ਕੀਤੀ ਹੈ। ਬੱਚਾ ਸਾਡੇ ਕੋਲ ਸਿਕਸਥ ਔਨਵਰਡ ਪੜ੍ਹ ਰਿਹਾ ਸੀਗਾ ਤੇ ਹੁਣ ਪਲੱਸ ਟੂ ਕਰਕੇ ਜਾ ਰਹੀ ਹੈ ਲੜਕੀ ਨਾ। ਤੇ ਹਾਂ, ਸਾਡੇ ਸਕੂਲ ਸ- ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਇਹ ਬੱਚਾ ਇਸੇ ਪਿੰਡ ਦਾ ਹੀ ਪੜ੍ਹਨ ਵਾਲਾ ਹੈ ਤੇ ਇੱਥੇ ਹੀ ਰਹਿੰਦਾ।
ਹਾਂ ਬੇਟਾ, ਤੁਸੀਂ ਅਹ, ਕਿਹੜੇ ਸਕੂਲ 'ਚ ਪੜ੍ਹਦੇ ਹੋ, ਕੀ ਨਾਮ ਹੈ ਔਰ ਕੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਪਲੱਸ ਟੂ ਵੋਕੇਸ਼ਨਲ ਦੀ ਵਿਦਿਆਰਥਣ ਹਾਂ। ਮੇਰੀ ਸਾਡੇ ਸਕੂਲ ਵਿੱਚ ਫਸਟ ਪੋਜੀਸ਼ਨ ਅਤੇ ਪਟਿਆਲਾ ਵਿੱਚ ਸੈਕਿੰਡ ਪੋਜੀਸ਼ਨ ਆਈ ਹੈ।
ਪੂਰੇ ਪਟਿਆਲੇ ਜ਼ਿਲ੍ਹੇ 'ਚੋਂ ਤੁਹਾਡੀ ਸੈਕਿੰਡ ਪੋਜੀਸ਼ਨ ਆਈ ਹੈ, ਠੀਕ ਹੈ।
ਹਾਂਜੀ।
ਔਰ ਤੁਸੀਂ ਕੀ ਆਪਣੇ ਪ੍ਰਿੰਸੀਪਲ ਔਰ ਸਕੂਲ ਅਧਿਆਪਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਜੋ ਵੀ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ, ਮੇਰੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਬਲਪ੍ਰੀਤ ਕੌਰ ਅਤੇ ਮੇਰੇ ਇੰਚਾਰਜ ਸ਼੍ਰੀਮਤੀ ਕਿਰਨ ਦੇਵੀ ਮੈਮ ਅਤੇ ਬਾਕੀ ਸਾਰੇ ਟੀਚਰਾਂ ਦੇ ਸਹਿਯੋਗ ਨਾਲ ਪਹੁੰਚੀ ਹਾਂ। ਇਸ ਵਿੱਚ ਮੇਰੀ ਪੋਜੀਸ਼ਨ ਵਿੱਚ ਮੇਰੇ ਮਦਰ ਦਾ ਬਹੁਤ ਵੱਡਾ ਯੋਗਦਾਨ ਹੈ।
ਅੱਗੇ ਤੁਸੀਂ ਭਵਿੱਖ ਵਿੱਚ ਕੀ ਬਣਨਾ ਚਾਹੋਗੇ?
ਮੈਂ ਅੱਗੇ ਭਵਿੱਖ ਵਿੱਚ ਆਈ ਏ ਐਸ ਦੀ ਤਿਆਰੀ ਕਰਨ ਕੇ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਠੀਕ।
ਆਉਣਾ ਜਿਹੜਾ ਹੈ ਉਹ ਪੋਸੀਬਲ ਹੈ। ਤੇ ਸਾਰੇ ਬੱਚੇ।
ਤਾੜੀਆਂ ਲੱਗ ਵੱਜਦੀਆਂ ਰਹਿਣੀਆਂ ਚਾਹੀਦੀਆਂ ਲਗਾਤਾਰ। ਖੁਸ਼ਪ੍ਰੀਤ ਕੌਰ ਸਤਾਨਵੇਂ ਪਰਸੈਂਟ ਅੰਕ ਲੈ ਕੇ ਇਸ ਵਿਦਿਆਰਥਣ ਨੇ।
ਮਨਪ੍ਰੀਤ ਕੌਰ ਟੂ। ਤਾੜੀਆਂ ਨਹੀਂ ਰੋਕਣੀਆਂ। ਸੁਖਮਨ ਕੌਰ, ਪਲੱਸ ਟੂ ਸਾਇੰਸ। ਸਾਡੇ ਉਹ ਹੀਰੇ ਬੱਚੇ ਨੇ, ਫਿਰ वो आखिर छा ही जाते हैं। ਰਜਿੰਦਰ ਫਤਿਹਪੁਰ, ਸਮਾਣਾ ਹੈਡਲਾਈਨਸ ਤੋਂ, ਕਿ ਵਿਸ਼ੇਸ਼ ਮੀਡੀਆ ਕਵਰੇਜ ਦੇ ਲਈ। ਤੇ ਰਸਮੀ ਤੌਰ ਤੇ ਜੋ ਕੱਲ ਬਾਰ੍ਹਵੀਂ ਦਾ ਨਤੀਜਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨਿਆ ਗਿਆ।
ਤੇ ਪਿੰਡ ਦੇ ਸਾਰੇ ਆਏ ਹੋਏ ਜਿੰਨੇ ਵੀ ਪਤਵੰਤੇ ਸੱਜਣ ਨੇ।